ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਸੀਗੇ ਤੁਹਾਡੇ ਵਾਸਤੇ। ਆਪਾਂ ਆਪਣੇ ਚੈਨਲ ਤੇ 1000 ਸਸਕਰਾਇਬ ਹੋ ਗਏ, ਤੁਹਾਨੂੰ ਪਤਾ ਹੀ ਆ। ਤੇ ਮੈਂ ਕਿਹਾ ਤੁਹਾਨੂੰ ਦੱਸ ਦਿੰਦਾ ਵੀ ਆਪਣੇ 1000 ਸਸਕਰਾਇਬ ਕਿਵੇਂ ਹੋਏ ਨੇ। ਤੇ ਇਹ ਆਪਣੇ 1000 ਸਸਕਰਾਇਬ ਹੋਏ ਨੇ ਜੀ, ਤੁਹਾਨੂੰ ਪਤਾ ਹੀ ਆ, ਜਿਹੜੇ YouTube ਚਲਾਉਂਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਆ, ਤੇ ਜਿਹੜੇ ਨਹੀਂ ਚਲਾਉਂਦੇ ਚੱਲ ਆਪਾਂ ਉਹਨਾਂ ਨੂੰ ਦੱਸ ਦਿੰਦੇ ਆ। ਕਿਉਂਕਿ ਜਿਹੜਾ ਆਪਾਂ YouTube channel ਚਲਾਉਂਦੇ ਹਾਂ, ਇਹ ਪਹਿਲਾਂ ਆਪਾਂ ਨੂੰ ਜ਼ੀਰੋ ਤੋਂ ਸ਼ੁਰੂ ਕਰਨਾ ਪੈਂਦਾ, ਮਤਲਬ ਜ਼ੀਰੋ ਸਸਕਰਾਇਬ ਹੁੰਦੇ ਨੇ, ਕਿਉਂਕਿ ਹੌਲੀ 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 ਹੀ ਗਰੋ ਹੁੰਦਾ ਚੈਨਲ। ਗਰੋ ਚੈਨਲ ਤਾਂ ਹੁੰਦਾ ਜੇ ਆਪਾਂ YouTube 'ਤੇ ਵੀਡੀਓ ਬਣਾ ਕੇ ਅਪਲੋਡ ਕਰਦੇ ਹਾਂ ਤੇ ਵਧੀਆ ਵੀਡੀਓ ਹੁੰਦੀਆਂ ਨੇ, ਜੈਨੂਇਨ ਵੀਡੀਓ ਹੁੰਦੇ ਨੇ, ਮਤਲਬ ਆਪਣਾ ਕੰਟੈਂਟ YouTube 'ਤੇ ਅਪਲੋਡ ਕਰਦੇ ਹਾਂ। ਤੇ ਬਾਕੀ ਥੰਬਨੇਲ ਵਧੀਆ ਬਣਾ ਕੇ, ਮਤਲਬ ਵੀਡੀਓ ਦੇ ਰਿਲੇਟਡ ਜੇ ਆਪਾਂ ਥੰਬਨੇਲ ਲਾਉਂਦੇ ਹਾਂ ਤੇ ਤਾਂ ਵੀ ਆਪਣੀ ਵਧੀਆ ਵੀਡੀਓ ਗਰੋ ਕਰਦੀ ਆ। ਕਿਉਂਕਿ ਜਿਹੜਾ ਥੰਬਨੇਲ ਆ, ਥੰਬਨੇਲ ਦੇ ਨਾਲ ਹੀ ਕਾਫੀ ਫਰਕ ਪੈਂਦਾ। ਕਿਉਂਕਿ ਹੁਣ ਮੈਂ YouTube 'ਤੇ ਤੁਹਾਨੂੰ ਪਤਾ ਹੀ ਆ ਵੀਡੀਓ ਬਣਾਉਂਦਾ ਤੇ ਅਪਲੋਡ ਕਰਦਾ, ਕਿਉਂਕਿ ਜਿਹੜਾ ਥੰਬਨੇਲ ਹੁੰਦਾ, ਥੰਬਨੇਲ ਦੇ ਵਿੱਚ ਕਾਫੀ ਮਤਲਬ ਤਾਕਤ ਹੁੰਦੀ ਆ ਮਤਲਬ ਵੀਡੀਓ ਵਾਇਰਲ ਕਰਨ ਦੀ। ਕਿਉਂਕਿ ਵੀਡੀਓ ਵੀ ਵਧੀਆ ਹੋਣੀ ਚਾਹੀਦੀ, ਇਹੋ ਜਿਹੀ ਗੱਲ ਨਹੀਂ ਵੀ ਵੀਡੀਓ ਵਧੀਆ ਨਹੀਂ ਹੈਗੀ ਤੇ ਥੰਬਨੇਲ ਲਾ ਦਿਓ ਇਕੱਲਾ, ਵੀਡੀਓ ਵੀ ਵਧੀਆ ਹੋਣੀ ਚਾਹੀਦੀ ਆ। ਜਿਹੜਾ ਆਪਣਾ ਵੀਡੀਓ ਜਿਹੜੀ ਉਹਦੇ ਰਿਲੇਟਡ ਥੰਬਨੇਲ ਹੋਣਾ ਚਾਹੀਦਾ ਵਧੀਆ ਬਣਾ ਕੇ ਨਾ ਐਡੀਟਿੰਗ ਕਰਕੇ। ਤੇ ਬਾਕੀ ਜੇ ਆਪਾਂ ਜਿਹੜੇ ਵੀਡੀਓ ਨੇ, ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਕੈਮਰੇ ਨਾਲ ਹੀ ਸ਼ੂਟ ਕਰਨੀ ਆ, ਆਪਾਂ ਮੋਬਾਇਲ ਨਾਲ ਵੀ ਸ਼ੂਟ ਕਰ ਸਕਦੇ ਹਾਂ। ਤੇ ਆਪਣਾ ਸ਼ੁਰੂ ਸ਼ੁਰੂ 'ਚ ਤਾਂ ਆਪਾਂ ਜਿਹੜਾ ਆਪਣੇ ਕੋਲ ਮੋਬਾਇਲ ਹੈਗਾ ਜਾਂ ਮਤਲਬ ਕੋਈ ਆਪਣੇ ਕੋਲ ਮਾਈਕ ਹੈਗਾ, ਉਹਦੇ ਨਾਲ ਹੀ ਸ਼ੁਰੂ ਕਰ ਸਕਦੇ ਹਾਂ। ਤੇ ਬਾਕੀ ਜਿਵੇਂ ਜਿਵੇਂ ਆਪਣਾ ਚੈਨਲ ਗਰੋ ਹੋਈ ਜਾਂਦਾ, ਆਪਾਂ ਜੋ ਮਰਜ਼ੀ ਮਤਲਬ ਲਈ ਜਾਓ, ਮੋਨਟਾਈਜ਼ ਹੋ ਜਾਂਦਾ ਚੈਨਲ, ਜੋ ਮਰਜ਼ੀ ਫਿਰ ਤਾਂ ਕੈਮਰੇ ਲਓ, ਮਾਈਕ ਲਓ, ਜੋ ਮਰਜ਼ੀ ਲਓ। ਪਰ ਐਂ ਆ ਵੀ ਹਾਂ, ਮਤਲਬ ਜੇ ਮਤਲਬ ਵੀਡੀਓ ਕੁਆਲਿਟੀ ਤੇ ਨਾਲ ਆਪਣਾ ਜਿਹੜਾ ਮਾਈਕ ਦੀ ਆਵਾਜ਼ ਮਤਲਬ ਵਧੀਆ ਆਊਗੀ ਤਾਂ ਵਧੀਆ ਲੱਗਦਾ ਵੀਵਰਸ ਨੂੰ ਦੇਖਣ ਵਾਸਤੇ। ਬਾਕੀ ਰਹੀ ਗੱਲ ਵੀ ਜਿਹੜਾ ਆਪਣਾ ਵੀਡੀਓ ਜਿਹੜੀ ਆਪਾਂ ਬਣਾ ਰਹੇ ਹਾਂ, ਆਪਣੇ ਕੰਟੈਂਟ 'ਚ ਦਮ ਆ, ਤਾਂ ਉਹ ਮਤਲਬ ਵਾਇਰਲ ਜ਼ਰੂਰ ਹੁੰਦੀ ਆ, ਇਹੋ ਜਿਹੀ ਗੱਲ ਨਹੀਂ ਹੈਗੀ। ਕਿਉਂਕਿ YouTube 'ਤੇ ਜੇ ਆਪਾਂ ਮਿਹਨਤ ਕਰਦੇ ਹਾਂ ਤਾਂ ਗਰੋ ਜ਼ਰੂਰ ਚੈਨਲ ਹੁੰਦਾ। ਹੁਣ ਮੈਂ ਸੀਗਾ, ਮੈਂ ਚੈਨਲ ਬਣਾ ਲਿਆ ਤੇ ਮੈਂ ਪੜ੍ਹਾਈ ਵੀ ਕਰਦਾ ਸੀਗਾ। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ ਵੀ ਪੜ੍ਹਾਈ ਵੀ ਬਹੁਤ ਜ਼ਰੂਰੀ ਆ, ਠੀਕ ਆ ਜੀ। ਵੀ ਐਂ ਨਹੀਂ ਹੈਗਾ ਵੀ ਆਪਾਂ ਮਤਲਬ YouTube ਚਲਾ ਲਓ ਤੇ ਪੜ੍ਹਾਈ ਛੱਡ ਦਿਓ, ਨਹੀਂ, ਪੜ੍ਹਾਈ ਬਹੁਤ ਜ਼ਰੂਰੀ ਆ, ਕਿਉਂਕਿ ਮੈਂ ਖੁਦ ਆਪ ਪੜ੍ਹਾਈ ਕੀਤੀ ਆ, ਠੀਕ ਹੈ ਜੀ। ਤੇ ਇਹ ਮੈਂ ਨਾਲ ਨਾਲ ਮਤਲਬ ਚੈਨਲ ਚਲਾ ਲਿਆ ਸੀਗਾ YouTube 'ਤੇ, ਕਿਉਂਕਿ ਮੈਨੂੰ ਸ਼ੌਂਕ ਵੀ ਸੀਗਾ। ਤੇ ਇੱਕ ਹੋਰ ਗੱਲ, ਜੇ ਜਿਹਦੇ ਵਿੱਚ ਤੁਹਾਨੂੰ ਸ਼ੌਂਕ ਆ ਵੀ ਮਤਲਬ ਤੁਹਾਡਾ ਦਿਲ ਕਰਦਾ ਕੰਮ ਕਰਨ ਨੂੰ, ਜੇ ਤੁਸੀਂ ਉਹਦੇ ਰਿਲੇਟਡ ਚੈਨਲ ਬਣਾਓਗੇ ਤਾਂ ਤੁਹਾਨੂੰ ਬਹੁਤ ਵਧੀਆ ਮਤਲਬ ਜਲਦੀ ਉਹ ਹੋਊਗਾ, ਕਿਉਂਕਿ ਤੁਹਾਡਾ ਮਨ ਹੁੰਦਾ ਵੀ ਹਾਂ ਮੈਂ ਵੀਡੀਓ ਬਣਾਵਾਂ, ਅਪਲੋਡ ਕਰਦਾ, ਤੇ ਉਹਦੇ ਵਿੱਚ ਆਪਣਾ ਚੈਨਲ ਜ਼ਰੂਰ ਗਰੋ ਹੁੰਦਾ। ਤੇ ਇੱਕ ਐ ਨਹੀਂ ਹੈਗਾ ਵੀ ਆਪਾਂ ਸਬਸਕ੍ਰਾਈਬ ਦੇ ਮਗਰ ਹੀ ਭੱਜਣਾ ਜਾਂ ਮਤਲਬ ਆਪਾਂ ਜਿਹੜਾ ਚੈਨਲ ਦਾ ਜਿਹੜਾ ਵਾਚ ਟਾਈਮ ਆ, ਕੋਈ ਸਭ ਕੁਛ ਹੋ ਜਾਂਦਾ। ਤੇ ਆਪਾਂ ਬਸ YouTube 'ਤੇ ਮਿਹਨਤ ਕਰਦੇ ਰਹਿਣਾ ਚਾਹੀਦਾ, ਕਿਉਂਕਿ ਜਿਹੜੀ YouTube ਆ ਇਹ ਮਤਲਬ ਮਿਹਨਤ ਨਾਲ ਹੀ ਗਰੋ ਹੁੰਦੀ ਆ। ਕੋਈ ਐ ਨਹੀਂ ਹੈਗਾ ਵੀ ਆਪਾਂ ਮਤਲਬ ਮਤਲਬ ਵੀਡੀਓ ਪਾਈਏ ਨਾ ਤੇ ਗਰੋ ਹੋ ਜਾਈਏ, ਐ ਨਹੀਂ ਗਰੋ ਹੁੰਦਾ, ਕਿਉਂਕਿ ਮਿਹਨਤ ਕਰਕੇ YouTube 'ਤੇ ਵਧੀਆ ਐਡੀਟਿੰਗ ਕਰਕੇ ਐਨ ਤੇ ਗਰੋ ਹੋ ਸਕਦਾ ਬੰਦਾ। ਤੇ ਮੈਂ ਹੁਣ ਨਾਲ ਨਾਲ ਪੜ੍ਹਾਈ ਕਰਦਾ ਸੀਗਾ, YouTube channel ਚਲਾ ਲਿਆ ਤੇ YouTube channel ਦੇ ਵਿੱਚ ਜਦੋਂ ਮੈਂ ਵੀਡੀਓ ਪਾਈ ਜਾਂਦਾ ਸੀਗਾ, ਵੀ ਮਤਲਬ ਜਿਵੇਂ ਵੀ ਪਾਉਂਦਾ ਸੀਗਾ, ਵੀ ਜਿਹੇ ਜਿਹੀ ਵੀਡੀਓ ਬਣਦੀਆਂ ਸੀਗੀਆਂ ਮੈਂ ਪਾਈ ਜਾਂਦਾ ਸੀਗਾ ਤੇ ਵੀ ਵਧੀਆ ਕੰਟੈਂਟ ਹੁੰਦਾ ਸੀਗਾ। ਇਹਦਾ ਐ ਨਹੀਂ ਵੀ ਆਪਣਾ ਜਿਹੜੀ ਵੀਡੀਓ ਮੈਂ ਬਣਾਉਂਦਾ ਸੀਗਾ ਤਾਂ ਮਤਲਬ ਵਧੀਆ ਬਣਾ ਕੇ ਪਾਉਂਦਾ ਸੀਗਾ, ਇਹੋ ਜਿਹੀ ਗੱਲ ਨਹੀਂ ਵੀ ਮਤਲਬ ਐਡੀਟਿੰਗ ਵੀ ਵਧੀਆ ਕਰਦਾ ਸੀਗਾ, ਵੀ ਜਿੰਨਾ ਕੁ ਮੇਰੇ ਤੋਂ ਹੁੰਦਾ ਸੀਗਾ ਮੈਂ ਮਤਲਬ ਪੂਰਾ ਜ਼ੋਰ ਲਾਉਂਦਾ ਸੀਗਾ ਵੀ ਹਾਂ ਵਧੀਆ ਵੀਡੀਓ ਬਣੇ ਤੇ ਵਧੀਆ ਥੰਬਨੇਲ ਬਣੇ। ਤੇ ਬਾਕੀ ਜਿਵੇਂ ਜਿਵੇਂ ਆਪਾਂ ਕੰਮ ਕਰੀ ਜਾਂਦੇ ਹਾਂ YouTube 'ਤੇ ਗਰੋ ਹੋਈ ਜਾਂਦਾ ਐਟੋਮੈਟਿਕ ਚੈਨਲ, ਕਿਉਂਕਿ ਇੱਕ ਤਾਂ ਤੁਸੀਂ ਸਿੱਖਦੇ ਹੋ, ਸਿੱਖੀ ਜਾਂਦੇ ਹੋ, ਜਿਵੇਂ ਮਤਲਬ ਆਪਾਂ ਵੀ ਹਾਂ ਅੱਜ ਆਪਾਂ ਆਹ ਕਰਿਆ, ਅੱਜ ਆਪਾਂ ਮਤਲਬ ਐਂ ਐਡਿਟ ਕੀਤੀ ਵੀਡੀਓ, ਅੱਜ ਐਵੇਂ, ਮਤਲਬ ਦਿਨ ਪਰ ਦਿਨ ਬੰਦਾ ਵਧੀਆ ਗਰੋ ਕਰਨ ਲੱਗ ਜਾਂਦਾ, ਇੱਕ ਪਹਿਲੇ ਦਿਨ ਨਹੀਂ ਹੁੰਦਾ। ਤੁਸੀਂ ਮੇਰੇ ਵੀਡੀਓ ਦੇਖ ਲਓ ਪਿਛਲੇ ਜਾ ਕੇ ਵੀ ਇੰਨੇ ਮਤਲਬ ਤੁਸੀਂ ਆਪ ਦੇਖ ਲਓਗੇ ਵੀ ਹਾਂ ਵੀ ਮਤਲਬ ਮੈਂ ਵੀ ਡਰਦਾ ਸੀਗਾ ਪਹਿਲਾਂ, ਕਿਉਂਕਿ ਬੰਦਾ ਨਰਵਸ ਹੁੰਦੀ ਆ ਤੇ ਜਿਵੇਂ ਜਿਵੇਂ ਬੰਦਾ ਵੀਡੀਓ ਬਣਾਈ ਜਾਂਦਾ ਤੇ ਆਪਣਾ ਕੈਮਰੇ ਨੂੰ ਫਰੈਂਡ ਬਣਾ ਲੈਂਦਾ, ਦੋਸਤ, ਫਿਰ ਬੰਦਾ ਵੀਡੀਓ ਬਣਾਉਣਾ ਐਨ ਸਿੱਖ ਜਾਂਦਾ। ਤੇ ਮਤਲਬ ਤੁਹਾਨੂੰ ਪਤਾ ਹੀ ਆ ਫਿਰ ਤਾਂ ਮਤਲਬ ਪਹਿਲਾਂ ਮੈਂ ਵੀ ਡਰ ਡਰ ਕੇ ਵੀਡੀਓ ਬਣਾਉਂਦਾ ਤਾਂ ਹੁਣ ਮੇਰਾ ਮਾੜਾ ਮਾੜਾ ਫਲੋ ਖੁੱਲ੍ਹਣਾ ਸ਼ੁਰੂ ਹੋਇਆ ਕੈਮਰੇ ਮੂਹਰੇ, ਕਿਉਂਕਿ ਵੀ ਹਾਂ ਵੀ ਮਤਲਬ ਹੁਣ ਤਾਂ ਮੈਂ ਮਤਲਬ ਜਿਵੇਂ ਇਕੱਲਾ ਬੈਠਾ ਹੀ ਗੱਲਾਂ ਕਰੀ ਜਾਂਦਾ ਕੈਮਰੇ ਨਾਲ ਤੇ ਵੀ ਸਾਹਮਣੇ ਕੈਮਰਾ ਪਿਆ, ਮਤਲਬ ਦੋਸਤ ਮੰਨ ਕੇ ਵੀ ਹਾਂ ਠੀਕ ਆ। ਤੇ ਬਾਕੀ ਪਹਿਲਾਂ ਜਿਵੇਂ ਪਬਲਿਕ ਪਲੇਸ 'ਤੇ ਜਾਂਦੇ ਸੀਗੇ, ਡਰ ਲੱਗਦਾ ਸੀਗਾ ਵੀ ਕੈਮਰਾ ਫੜ ਕੇ ਵੀ ਕੀ ਕਹਿਣਗੇ ਲੋਕ। ਜਿਵੇਂ ਜਿਵੇਂ ਬਸ ਵੀਡੀਓ ਬਣਾਈ ਗਏ, ਫਲੋ ਖੁੱਲ੍ਹੀ ਗਿਆ ਤੇ ਹੁਣ ਮੈਂ ਮਤਲਬ ਵਧੀਆ ਬਣਾ ਲੈਂਦਾ ਵੀਡੀਓ। ਤੇ ਬਾਕੀ ਕਹਿੰਦੇ ਨੇ ਤੁਸੀਂ ਸਪੋਰਟ ਕਰਦੇ ਹੋ, ਤੁਸੀਂ ਵੀਡੀਓ ਦੇਖਦੇ ਹੋ, ਲਾਈਕ ਕਰਦੇ ਹੋ, ਸਸਕਰਾਇਬ ਕਰਦੇ ਹੋ ਤੇ ਹੋਰ ਚੰਗਾ ਲੱਗਦਾ, ਵਧੀਆ ਲੱਗਦਾ ਵੀ ਹਾਂਜੀ ਮਤਲਬ ਤੁਹਾਨੂੰ ਵੀਡੀਓ ਵਧੀਆ ਲੱਗਦੀਆਂ ਨੇ ਤੇ ਤਾਂ ਹੀ ਤੁਸੀਂ ਸਪੋਰਟ ਕਰਦੇ ਹੋ, ਤਾਂ ਹੀ ਤੁਸੀਂ ਚੈਨਲ ਨੂੰ ਸਸਕਰਾਇਬ ਕਰਦੇ ਹੋ। ਤੇ ਬਾਕੀ ਹੁਣ ਪਹਿਲਾਂ ਮੈਂ ਬਿਜੀ ਸੀਗਾ ਬਹੁਤ, ਕਿਉਂਕਿ ਮੈਂ ਪੜ੍ਹਾਈ ਵੀ ਕਰਦਾ ਸੀਗਾ ਤੇ ਉਸ ਕਰਕੇ ਮੈਂ ਵੀਡੀਓ ਬਣਾਉਂਦਾ ਸੀਗਾ। ਜਦੋਂ ਫ੍ਰੀ ਟਾਈਮ ਹੁੰਦਾ ਸੀਗਾ ਮੈਂ ਵੀਡੀਓ ਮੈਂ ਕਿਹਾ ਚੱਲ YouTube 'ਤੇ ਬਣਾ ਕੇ ਪਾ ਦਿੰਦਾ ਸੀਗਾ। ਤੇ ਹੁਣ ਮੈਂ ਸੋਚਿਆ ਵੀ ਚਲੋ ਆਪਣਾ ਚੈਨਲ ਤੁਹਾਨੂੰ ਪਤਾ ਹੀ ਆ 1000 ਸਸਕਰਾਇਬ ਹੋ ਗਏ ਤੇ ਵਾਚ ਟਾਈਮ ਵੀ ਹੋਣ ਵਾਲਾ, ਤੇ ਮੈਂ ਕਿਹਾ ਵੀ ਹੁਣ ਆਪਾਂ ਮਤਲਬ ਵੀਡੀਓ ਵਧੀਆ ਵਧੀਆ ਵੀਡੀਓ ਬਣਾਏ ਕਰੀਏ ਤੇ ਆਪਣੇ ਵੀਵਰਸ ਵਾਸਤੇ ਵੀਡੀਓ ਲੈ ਕੇ ਆਏ ਕਰੀਏ। ਤੇ ਵੀ ਮਤਲਬ ਜੋ ਜਿੰਨੇ ਵੀ ਆਪਾਂ ਤੋਂ ਵਧੀਆ ਵੀਡੀਓ ਬਣੇ ਕਰਨਗੀਆਂ, ਫੂਡ ਦੀ ਵੀਡੀਓ ਵੀ ਬਣਾਉਂਦੇ ਆਪਾਂ, ਕੋਈ ਆਪਣੇ ਸਿਟੀ ਐਕਸਪਲੋਰ ਕਰਨਾ ਜਾਂ ਘੁੰਮਣ ਫਿਰਨ ਦੀਆਂ ਟਰੈਵਲਿੰਗ ਵੀਡੀਓ, ਰੋਡ ਟ੍ਰਿਪਸ ਤੇ ਬਾਕੀ ਹੋਰ ਵੀ ਜੋ ਵੀ ਮੇਰੇ ਤੋਂ ਮਤਲਬ ਵਧੀਆ ਵੀਡੀਓ ਬਣਨਗੀਆਂ ਮੈਂ ਜ਼ਰੂਰ ਬਣਾਉਂਗਾ YouTube 'ਤੇ। ਤੇ ਬਾਕੀ ਮੈਂ ਤੁਹਾਡਾ ਧੰਨਵਾਦ ਕਰਦਾ ਬਹੁਤ ਬਹੁਤ ਵੀ ਹਾਂ ਤੁਸੀਂ ਮੈਨੂੰ ਸਪੋਰਟ ਕਰਦੇ ਹੋ ਆਪਣੇ ਚੈਨਲ ਨੂੰ, ਠੀਕ ਹੈ ਜੀ। ਤੇ ਬਾਕੀ YouTube ਦਾ ਸਿਸਟਮ ਐ ਆ ਜੀ, ਜੇ ਆਪਾਂ ਮਿਹਨਤ ਕਰਾਂਗੇ ਤੇ ਵੀਡੀਓ ਅਪਲੋਡ ਕਰਾਂਗੇ ਤੇ ਵਧੀਆ ਗਰੋ ਹੁੰਦਾ ਬੰਦਾ। ਜਿਹੜੇ ਰੈਗੂਲਰ ਕਰਦੇ ਨੇ ਉਹਨਾਂ ਕੋਲ ਟਾਈਮ ਹੈਗਾ, ਉਹ ਰੈਗੂਲਰ 'ਚ ਪਾਈ ਜਾਂਦੇ ਨੇ ਵੀਡੀਓ। ਜਿਨ੍ਹਾਂ ਕੋਲ ਮਤਲਬ ਹਫ਼ਤੇ ਬਾਅਦ ਵੀਡੀਓ ਪਾਉਣੀ ਆ, ਉਹ ਹਫ਼ਤੇ ਬਾਅਦ ਪਾਈ ਜਾਂਦੇ ਨੇ।
ਤੇ ਬਾਕੀ ਵੀ ਮਤਲਬ ਐ ਵੀ YouTube ਤੇ ਜੇ ਆਪਾਂ ਗਰੋ ਕਰਨਾ ਤਾਂ YouTube ਤੇ ਵੀਡੀਓ ਤਾਂ ਪਾਉਣੀਆਂ ਪੈਣਗੀਆਂ। ਤੇ ਬਾਕੀ ਕੋਈ ਕੈਮਰਾ ਨਹੀਂ ਉਹ ਹੁੰਦਾ ਸ਼ੁਰੂ ਸ਼ੁਰੂ ਦੇ ਵਿੱਚ ਵੀ ਹਾਂ ਆਪਾਂ ਕੈਮਰੇ 'ਤੇ ਬਣਾਉਣੀ ਆ, ਤੇ ਵੀ ਤੁਸੀਂ ਆਪਣੇ ਮੋਬਾਈਲ ਤੋਂ ਵੀ ਸ਼ੁਰੂ ਕਰ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਮੈਂ ਆਪਦਾ ਦੱਸ ਰਿਹਾ ਤੁਹਾਨੂੰ ਜੀ, ਮਤਲਬ ਵੀ ਸ਼ੁਰੂ ਮੈਂ ਮਤਲਬ ਥੋੜ੍ਹੀ ਥੋੜ੍ਹੀ ਵੀਡੀਓ ਬਣਾਉਣੀ ਸ਼ੁਰੂ ਕਰੀਆਂ ਸੀਗੀਆਂ, ਤੇ ਵੀ ਤਾਂ ਮੈਂ ਆਪਦਾ ਤੁਹਾਨੂੰ 1000 ਸਸਕਰਾਇਬ ਤੱਕ ਦੱਸਦਾ ਵੀ ਕਿਵੇਂ ਮੈਂ ਮਤਲਬ 1000 ਸਸਕਰਾਇਬ ਤੱਕ ਗਰੋ ਕੀਤਾ। ਕਿਉਂਕਿ ਜੇ ਮੈਂ ਰੈਗੂਲਰ ਵੀਡੀਓ ਪਾਉਂਦਾ ਜਿੱਦਾਂ ਮੈਂ ਲੱਗਿਆ ਹੋਇਆ ਹੁਣ ਨੂੰ, ਤਾਂ ਮੇਰਾ ਚੈਨਲ ਬਹੁਤ ਮਤਲਬ ਐਨ ਅੱਗੇ ਹੁੰਦਾ ਚੈਨਲ। ਤੇ ਬਾਕੀ ਮਤਲਬ ਵੀਡੀਓ ਬਣਾਉਂਦੇ ਆਪਾਂ ਤੇ ਉਹਦੇ ਵਿੱਚ ਟੈਗ ਲਾਉਂਦੇ ਹਾਂ ਤੇ ਪ੍ਰੋਪਰ ਤਰੀਕੇ ਨਾਲ ਮਤਲਬ YouTube ਤੇ ਵੀਡੀਓ ਅਪਲੋਡ ਕਰਦੇ ਹਾਂ ਤਾਂ ਵਧੀਆ ਗਰੋ ਹੁੰਦੀ ਆ ਵੀਡੀਓ, ਠੀਕ ਹੈ ਜੀ। ਤੇ ਬਾਕੀ ਹੁਣ ਆਪਾਂ ਤਾਂ ਤੁਹਾਨੂੰ ਦੱਸਿਆ ਵੀ ਜੇ ਤੁਸੀਂ ਰੈਗੂਲਰ YouTube ਤੇ ਕੰਮ ਕਰੋਗੇ ਤਾਂ ਬਹੁਤ ਵਧੀਆ ਗਰੋ ਕਰਦਾ ਬੰਦਾ, ਸਸਕਰਾਇਬ ਵੀ ਆਉਂਦੇ ਨੇ, ਵਾਚ ਟਾਈਮ ਵੀ ਪੂਰਾ ਹੁੰਦਾ। ਤੇ ਤੁਸੀਂ ਪਹਿਲੇ ਹੀ ਨਹੀਂ ਮਤਲਬ ਸਟ੍ਰੈਸ 'ਚ ਆ ਕੇ ਨਹੀਂ ਕਰਨਾ ਵੀ ਹਾਂ ਮਤਲਬ ਟੈਨਸ਼ਨ 'ਚ ਆ ਕੇ ਵੀ ਮੇਰਾ ਤਾਂ ਇੱਕ ਸਸਕਰਾਇਬ ਵੱਧ ਰਿਹਾ ਜੀ, ਜਾਂ ਮਤਲਬ 5 ਵੱਧ ਰਹੇ ਨੇ, ਜਾਂ 10 ਸਸਕਰਾਇਬ ਹੋ ਗਏ ਨਾ, ਤੁਸੀਂ ਵੀਡੀਓ ਪਾ ਕੇ ਛੱਡ ਦਿਓ, ਠੀਕ ਹੈ ਜੀ। ਅਗਲੀ ਵੀਡੀਓ ਵੱਲ ਧਿਆਨ ਦਿਓ। ਤੇ ਜਿਉਂ ਜਿਉਂ ਤੁਸੀਂ ਮਿਹਨਤ ਕਰੀ ਜਾਓਗੇ, ਨਾਲ ਤਾਂ ਤੁਹਾਨੂੰ ਆਪ ਮਤਲਬ ਬੰਦੇ ਨੂੰ ਹੁੰਦਾ ਵੀ ਹਾਂ ਯਾਰ ਵੀ ਮੈਂ ਵੀਡੀਓ ਬਣਾ ਰਿਹਾ, ਸਿੱਖਦਾ ਬਹੁਤ ਕੁਛ। ਤੇ ਦੂਜੇ ਨੰਬਰ 'ਤੇ ਜਦੋਂ ਆਪਾਂ ਵੀਡੀਓ ਪਾਈ ਜਾਂਦੇ ਹਾਂ ਤੇ ਵਿਊ ਆਉਣੇ ਸ਼ੁਰੂ ਹੋ ਜਾਂਦੇ ਨੇ, ਪਿਛਲੇ ਵੀਡੀਓ ਨੂੰ ਵਿਊ ਆਉਣੇ ਸ਼ੁਰੂ ਹੋ ਜਾਂਦੇ ਨੇ, ਐ ਨਹੀਂ ਪਤਾ ਵੀ ਹੁਣ ਕਿਹੜੀ ਵੀਡੀਓ ਵਾਇਰਲ ਹੋ ਜੇ, ਠੀਕ ਹੈ ਜੀ। ਤੇ ਸਸਕਰਾਇਬ ਤੇ ਵਾਚ ਟਾਈਮ ਦੀ ਟੈਨਸ਼ਨ ਨਾ ਲਓ, ਉਹ ਤਾਂ ਹੋ ਹੀ ਜਾਂਦਾ ਪੂਰਾ। ਤੇ ਬਾਕੀ ਤੁਸੀਂ ਜੇ YouTube ਤੇ ਮਿਹਨਤ ਕਰਨੀ ਆ ਕਰ ਸਕਦੇ ਹੋ, ਠੀਕ ਹੈ ਜੀ। ਪੜ੍ਹਾਈ ਜ਼ਰੂਰੀ ਆ, ਇਹ ਮੈਂ ਤੁਹਾਨੂੰ ਦੱਸਦਾ ਨਾ, ਪੜ੍ਹਾਈ ਬਹੁਤ ਜ਼ਰੂਰੀ ਆ। ਤੇ ਆਪਣਾ YouTube ਨੂੰ ਤੁਸੀਂ ਆਪਣਾ ਪਾਰਟ ਟਾਈਮ ਮਤਲਬ ਚਲਾ ਸਕਦੇ ਹੋ, ਠੀਕ ਹੈ ਜੀ। ਜੋ ਤੁਹਾਡੇ ਕੋਲ ਸਮਾਂ ਹੋਵੇ ਵਿੱਚੋਂ ਕੱਢ ਕੇ ਘੰਟਾ 2 ਘੰਟੇ ਜ਼ਰੂਰ ਤੁਸੀਂ YouTube ਚਲਾ ਸਕਦੇ ਹੋ। ਤੇ ਮੈਂ ਵੀ ਐਵੇਂ ਸ਼ੁਰੂ ਕੀਤਾ ਸੀਗਾ ਤੇ ਅੱਜ ਦੇਖੋ ਵਾਹਿਗੁਰੂ ਦੀ ਕਿਰਪਾ ਨਾਲ ਆਪਣਾ 1000 ਸਸਕਰਾਇਬ ਹੋ ਗਏ ਜੀ। ਤੇ ਤੁਹਾਡੀ ਪੂਰੀ ਸਪੋਰਟ ਆ, ਮੈਨੂੰ ਪਤਾ ਤੁਸੀਂ ਸਸਕਰਾਇਬ ਜ਼ਰੂਰ ਕਰਦੇ ਹੋ, ਲਾਇਕ ਜ਼ਰੂਰ ਕਰਦੇ ਹੋ। ਤੇ ਬਾਕੀ ਆਪਣਾ ਮੇਰੀ ਕੋਸ਼ਿਸ਼ ਹੁੰਦੀ ਆ ਵੀ ਆਪਾਂ ਵਧੀਆ ਵੀਡੀਓ ਲੈ ਕੇ ਆਈਏ ਚੈਨਲ ਦੇ ਉੱਤੇ, ਤੇ ਵੀ ਜਿਹੜੀ ਵੀਡੀਓ ਮੈਂ ਪਾਵਾਂ ਤੁਹਾਨੂੰ ਵਧੀਆ ਲੱਗੇ, ਠੀਕ ਹੈ ਜੀ। ਵੀ ਕੋਈ ਮਤਲਬ ਵਧੀਆ ਹੁੰਦਾ ਮੇਰਾ ਵੀ ਹਾਂ ਕੋਸ਼ਿਸ਼ ਕਰਦਾ ਵੀ ਵਧੀਆ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਲਿਆਂਦੀ ਜਾਵੇ। ਤੇ ਬਾਕੀ ਤੁਸੀਂ ਸਪੋਰਟ ਕਰਦੇ ਰਹੋ, ਆਪਾਂ ਵੀਡੀਓ ਬਣਾਉਂਦੇ ਰਹਾਂਗੇ। ਤੇ ਜੇ ਆਪਣੀ ਵੀਡੀਓ ਵਧੀਆ ਲੱਗਦੇ ਹੁੰਦੇ ਨੇ, ਲਾਈਕ ਕਰ ਦਿਓ, ਚੈਨਲ ਨੂੰ ਸਸਕਰਾਇਬ ਕਰ ਲਿਓ ਜੀ। ਬਾਕੀ ਤੁਸੀਂ ਆਪਣੇ ਚੈਨਲ ਤੇ ਜਾ ਕੇ ਵੀਡੀਓ ਦੇਖ ਸਕਦੇ ਹੋ, ਠੀਕ ਹੈ ਜੀ। ਬਾਕੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।